ਪਠਾਨਕੋਟ ਦੇ ਪਿੰਡ ਛੁੱਟੀ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਆ। ਇੱਥੇ ਪ੍ਰੇਮਿਕਾ ਦੇ ਵਿਆਹ ਤੋਂ ਇਨਕਾਰ ਕਰਨ ਤੇ ਨੌਜਵਾਨ ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੀ ਪਛਾਣ ਅਸ਼ਵਨੀ ਕੁਮਾਰ ਉਰਫ ਮੋਹਿਤ ਦੇ ਵਜੋਂ ਹੋਈ ਆ, ਜਿਹੜਾ ਕਿ ਪਿੰਡ ਛੁੱਟੀ ਦਾ ਵਸਨੀਕ ਸੀ। ਸ਼ਾਹਪੁਰ ਕੰਡੀ ਪੁਲਿਸ ਨੇ ਖੁਦਕੁਸ਼ੀ ਦੇ ਲਈ ਭੜਕਾਉਣ ਲਈ ਪ੍ਰੇਮਿਕਾ ਤੇ ਉਹਦੀ ਭੈਣ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਏ। ਨੌਜਵਾਨ ਆਪਣੀ ਪ੍ਰੇਮਿਕਾ ਅੰਕਿਤਾ ਤੇ ਉਹਦੀ ਵੱਡੀ ਭੈਣ ਸ਼ਿਵਾਨੀ ਦੇ ਨਾਲ ਹਿਮਾਚਲ ਵੀ ਗਿਆ ਸੀ। ਅੰਕਿਤਾ ਨੇ ਵਿਆਹ ਕਰਨ ਦਾ ਵਾਅਦਾ ਕੀਤਾ ਸੀ, ਪਰ ਉਹ ਬਾਅਦ ਦੇ ਵਿੱਚ ਉਸ ਵਾਅਦੇ ਤੋਂ ਉਹਨੇ ਇਨਕਾਰ ਕਰ ਦਿੱਤਾ। ਉਦਾਸ ਹੋ ਕੇ ਅਸ਼ਵਨੀ ਲੜਕੀ ਦੇ ਘਰ ਦੇ ਬਾਹਰ ਗਿਆ ਤਾਂ ਉਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਗਈ। ਅੰਕਿਤਾ ਦੇ ਮਨਾ ਕਰਨ ਤੇ ਨੌਜਵਾਨ ਨੇ ਵਾਪਸ ਘਰ ਜਾ ਕੇ ਜ਼ਹਿਰ ਨਿਗਲ ਲਿਆ। ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਦੇ ਬਿਆਨਾਂ ਦੇ ਆਧਾਰ ਤੇ ਅੰਕਿਤ ਅਤੇ ਸ਼ਿਵਾਨੀ ਦਾ ਨਾਮਜ਼ਦ ਕੀਤਾ ਗਿਆ। ਸ਼ਾਹਪੁਰ ਕੰਡੀ ਪੁਲਿਸ ਦੇ ਵੱਲੋਂ ਅੰਕਿਤਾ ਤੇ ਉਹਦੀ ਭੈਣ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।